ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੁਜ਼ਗਾਰ ਦੇ ਨਵੇਂ ਮੌਕੇ ਖੋਲ੍ਹਣ ਲਈ ਮਿਸ਼ਨ ਰੋਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ।
ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉਤਰੀ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ, ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ।
ਅੱਜ ਜਿਹੜੀ ਖਰੀਦ ਆ ਸਾਡੀ ਮੰਡੀ 'ਚ ਅੱਜ ਸ਼ੁਰੂਆਤ ਕਰਨ ਲੱਗਿਆ ਤੇ ਜਿਹੜੀ ਪਹਿਲੀ ਢੇਰੀ ਸੀਗੀ ਉਹ ਸਾਡਾ ਕਿਸਾਨ ਵੀਰ ਪਾਉ ਤੋਂ ਹਰਪਾਲ ਸਿੰਘ ਸਨ of Mehma Singh ਜੀ ਦੀ ਖਰੀਦ ਅਸੀਂ ਸ਼ੁਰੂ ਕਰਾਈ ਆ। ਤੇ ਮੈਂ ਤਾਂ ਇਹੀ ਕਹੂੰਗਾ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਜਦੀ ਸਰਕਾਰ ਆਈ ਆ ਤੇ ਤੁਹਾਨੂੰ ਪਤਾ ਹੀ ਹੈ ਵੀ ਨਾਲ ਦੀ ਨਾਲ ਚੁਕਾਈ ਵੀ ਹੁੰਦੀ ਰਹੀ ਆ ਤੇ ਪੇਮੈਂਟਾਂ ਵੀ ਪਈਆਂ ਤੇ ਨਾਲ ਕੋਈ ਬਾਰਦਾਨੇ ਪ੍ਰੋਬਲਮ ਨਹੀਂ ਆਈ ਕਦੇ। ਤੇ ਪਰ ਨਾਲ ਹੀ ਨਾਲ ਮੈਂ ਅਪੀਲ ਇਹ ਕਰੂੰਗਾ ਵੀ ਜਿੱਥੇ ਸਰਕਾਰ ਸਾਥ ਦੇਣ ਲੱਗੀ ਆ ਉੱਥੇ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਜਿਹੜੀ ਜੀਰੀ ਆ ਕਾਹਲੀ ਨਾ ਕਰਿਓ, ਸੁਕਾ ਕੇ ਮੰਡੀ 'ਚ ਲੈ ਕੇ ਆਇਓ ਵੀ ਤਾਂ ਜੋ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਜਦੋਂ ਆਪਾਂ ਨਰਮ ਪੱਟ ਕੇ ਲੈ ਕੇ ਆਉਂਦੇ ਹਾਂ ਤੇ ਜੋ ਪਰੇਸ਼ਾਨੀ ਜਦੋਂ ਕਿਸਾਨ ਨੂੰ ਹੁੰਦੀ ਆ ਉਹਦੇ ਨਾਲ ਦੁੱਖ ਸਾਨੂੰ ਵੀ ਹੁੰਦਾ ਤੇ ਆੜ੍ਹਤੀ ਭਾਈਚਾਰੇ ਨੂੰ ਵੀ ਹੁੰਦਾ। ਸਾਨੂੰ ਇਹੀ ਆ ਵੀ ਜਦੋਂ ਤੁਸੀਂ ਫਸਲ ਲੈ ਕੇ ਆਵੋ ਇੱਥੇ ਤੇ ਪੂਰੀ ਸੁਕਾ ਕੇ ਲੈ ਕੇ ਆਓ, ਬਾਕੀ ਸਾਡੀ ਗਰੰਟੀ ਆ। ਬਾਕੀ ਜਿਵੇਂ ਚਾਰ ਖਰੀਦ ਏਜੰਸੀਆਂ ਹੈਗੀਆਂ ਨੇ, ਇਹ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਤਰ੍ਹਾਂ ਦੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਤੇ ਨਾ ਹੀ ਜਿਹੜੀ ਪੇਮੈਂਟ ਆ, ਜਿਵੇਂ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ, ਨਾਲ ਦੀ ਨਾਲ ਪੇਮੈਂਟ ਹੋਊਗੀ ਜੀ।
ਇੱਕ ਮੁਆਵਜ਼ੇ ਦੀ ਗੱਲ ਵੀ ਚੱਲਦੀ ਹੈ, ਜਿਹੜੇ ਦਰਿਆ ਦੇ ਅੰਦਰ ਨੁਕਸਾਨ ਹੈ, ਤੁਸੀਂ ਵੀ ਹੜ੍ਹਾਂ ਦੇ ਮੌਕੇ ਤੇ ਜਾਂਦੇ ਰਹੇ ਹੋ, ਸਾਰਾ ਦੇਖਿਆ ਹਾਲਾਤ, ਉਹਨਾਂ ਨੂੰ ਮੁਆਵਜ਼ਾ ਕਦੋਂ ਤੱਕ ਆਉਣ ਦੀ ਸੰਭਾਵਨਾ ਹੈ?
ਅਕਸਰ ਗਰਦਾਵਰੀਆਂ ਚੱਲ ਰਹੀਆਂ ਨੇ ਜੀ, ਜਿੱਥੇ ਜਿੱਥੇ ਹੜ੍ਹਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ। ਜਿਵੇਂ ਹੁਣ ਵਿਧਾਨ ਸਭਾ ਜੇ ਹਲਕੇ ਸਮਰਾਲੇ ਦੀ ਗੱਲ ਕਰੀਏ, ਅਸੀਂ ਕਹਿ ਕੇ ਸਪੈਸ਼ਲ ਗਰਦਾਵਰੀ ਕਰਾਈ ਹੈ। ਕਈ ਜਗ੍ਹਾ ਪ੍ਰੋਬਲਮ ਦਰਿਆ ਵਾਲੀ ਤੋਂ ਵੱਖਰੀ ਪ੍ਰੋਬਲਮ ਆਈ ਆ ਵੀ ਜਿਹੜੀ ਜੀਰੀ ਆ ਉਹਦਾ ਨੁਕਸਾਨ ਨਹੀਂ ਹੋ ਰਿਹਾ, ਉਹ ਧਿਆਨ 'ਚ ਲਿਆਂਦੀ ਆ।
ਹਾਂਜੀ, ਬੋਨਾ ਵਾਇਰਸ ਆ ਰਿਹਾ ਤੇ ਦੂਜਾ ਵਾਇਰਸ ਆ ਰਿਹਾ ਜੀ।
ਸਾਨੂੰ ਇਹ ਆ ਵੀ ਜੇ ਬਿਲਕੁਲ ਜੀ, ਮੌਸਮ ਤੁਹਾਨੂੰ ਪਤਾ ਹੀ ਹੈ ਬੜਾ ਗਲਤ ਰਿਹਾ ਹੈ ਨਾ, ਰੌਂਗ ਰਿਹਾ ਤੇ ਉਹਦੀਆਂ ਗਰਦਾਵਰੀਆਂ ਚੱਲ ਰਹੀਆਂ ਨੇ ਤੇ ਉਹ ਜਦੋਂ ਵੀ ਉਸ ਹਿਸਾਬ ਨਾਲ ਦੀ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਊਗਾ।
ਜਿਹੜਾ ਬੋਨਾ ਵਾਇਰਸ ਦੀ ਜਾਂ ਹਲਦੀ ਵਾਇਰਸ ਦੀ ਚਪੇਟ ਦੇ ਉਹਨਾਂ ਦੀ ਗਿਰਦਾਵਰੀ ਵੀ ਕਰਵਾਈ ਜਾ ਰਹੀ ਹੈ ਜੀ।
ਦੇਖੋ ਜੀ, ਸਾਰੀਆਂ ਚੀਜ਼ਾਂ ਸਰਕਾਰ ਦੇ ਧਿਆਨ 'ਚ, ਤੁਹਾਨੂੰ ਪਤਾ ਹੀ ਨੁਕਸਾਨ ਤਾਂ ਹੋਇਆ, ਪਰ ਸਪੈਸ਼ਲ ਗਰਦਾਵਰੀਆਂ ਜਿਹੜਾ ਨੁਕਸਾਨ ਹੜ੍ਹਾਂ ਕਾਰਨ ਹੋਇਆ, ਜਿਵੇਂ ਦਰਿਆ ਦੇ ਵਿੱਚ ਫਸਲਾਂ ਹੜ੍ਹ ਗਈਆਂ ਜਾਂ ਫਿਰ ਆਪਣੇ ਇੱਧਰ ਘੱਟ ਹੋਇਆ, ਬਾਕੀ ਸੁਲਤਾਨਪੁਰ ਸਾਈਡ ਜਾਂ ਹੋਰ ਹੋਏ ਨੁਕਸਾਨ, ਉਹਨਾਂ ਦੇ ਗਰਦਾਵਰੀਆਂ ਦੇ ਪਹਿਲ ਦੇ ਆਧਾਰ 'ਤੇ ਆ।
ਬਾਕੀ ਇਹ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ, ਸਰਕਾਰ ਮਤਲਬ ਇਹ ਪੂਰਾ ਹੈਗਾ ਵੀ ਜੋ ਉਹਨਾਂ ਨੁਕਸਾਨ ਹੋਇਆ ਸੀ, ਵੱਧ ਤੋਂ ਵੱਧ ਉਹਨਾਂ ਨੁਕਸਾਨ ਦੀ ਜਿਹੜੀ ਪੂਰਤੀ ਆ ਉਹ ਕਰ ਸਕੀਏ। ਅੱਜ ਜਿਹੜੀ ਖਰੀਦ ਆ ਸਾਡੀ ਮੰਡੀ 'ਚ ਸ਼ੁਰੂਆਤ ਕਰਨ ਲੱਗਿਆ ਤੇ ਜਿਹੜੀ ਪਹਿਲੀ ਢੇਰੀ ਸੀਗੀ ਉਹ ਸਾਡਾ ਕਿਸਾਨ ਵੀਰ ਪਾਲ ਤੋਂ ਹਰਪਾਲ ਸਿੰਘ ਸਨ of Mehma Singh ਜੀ ਦੀ ਖਰੀਦ ਅਸੀਂ ਸ਼ੁਰੂ ਕਰਾਈ ਆ। ਤੇ ਮੈਂ ਤਾਂ ਇਹੀ ਕਹੂੰਗਾ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਜਦੀ ਸਰਕਾਰ ਆਈ ਆ ਤੇ ਤੁਹਾਨੂੰ ਪਤਾ ਹੀ ਹੈ ਵੀ ਨਾਲ ਦੀ ਨਾਲ ਚੁਕਾਈ ਵੀ ਹੁੰਦੀ ਰਹੀ ਆ ਤੇ ਪੇਮੈਂਟਾਂ ਵੀ ਪਈਆਂ ਤੇ ਨਾਲ ਕੋਈ ਬਾਰਦਾਨੇ ਪ੍ਰੋਬਲਮ ਨਹੀਂ ਆਈ ਕਦੇ। ਤੇ ਪਰ ਨਾਲ ਹੀ ਨਾਲ ਮੈਂ ਅਪੀਲ ਇਹ ਕਰੂੰਗਾ ਵੀ ਜਿੱਥੇ ਸਰਕਾਰ ਸਾਥ ਦੇਣ ਲੱਗੀ ਆ, ਉੱਥੇ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਜਿਹੜੀ ਜੀਰੀ ਹੈ ਕਾਹਲੀ ਨਾ ਕਰਿਓ, ਸੁਕਾ ਕੇ ਮੰਡੀ 'ਚ ਲੈ ਕੇ ਆਇਓ ਵੀ ਤਾਂ ਜੋ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਜਦੋਂ ਆਪਾਂ ਨਰਮ ਪੱਟ ਕੇ ਲੈ ਕੇ ਆਉਂਦੇ ਹਾਂ ਤੇ ਜੋ ਪਰੇਸ਼ਾਨੀ ਜਦੋਂ ਕਿਸਾਨ ਨੂੰ ਹੁੰਦੀ ਆ, ਉਹਦੇ ਨਾਲ ਦੁੱਖ ਸਾਨੂੰ ਵੀ ਹੁੰਦਾ ਤੇ ਆੜ੍ਹਤੀ ਭਾਈਚਾਰੇ ਨੂੰ ਵੀ ਹੁੰਦਾ। ਸਾਨੂੰ ਇਹੀ ਆ ਵੀ ਜਦੋਂ ਤੁਸੀਂ ਫਸਲ ਲੈ ਕੇ ਆਵੋ ਇੱਥੇ ਤੇ ਪੂਰੀ ਸੁਕਾ ਕੇ ਲੈ ਕੇ ਆਓ, ਬਾਕੀ ਸਾਡੀ ਗਰੰਟੀ ਆ। ਬਾਕੀ ਜਿਵੇਂ ਚਾਰ ਖਰੀਦ ਏਜੰਸੀਆਂ ਹੈਗੀਆਂ ਨੇ, ਇਹ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਤਰ੍ਹਾਂ ਦੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਤੇ ਨਾ ਹੀ ਜਿਹੜੀ ਪੇਮੈਂਟ ਆ, ਜਿਵੇਂ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ, ਨਾਲ ਦੀ ਨਾਲ ਪੇਮੈਂਟ ਹੋਊਗੀ ਜੀ।
ਇੱਕ ਮੁਆਵਜ਼ੇ ਦੀ ਗੱਲ ਵੀ ਚੱਲਦੀ ਹੈ, ਜਿਹੜੇ ਦਰਿਆ ਦੇ ਅੰਦਰ ਨੁਕਸਾਨ ਹੈ, ਤੁਸੀਂ ਵੀ ਹੜ੍ਹਾਂ ਦੇ ਮੌਕੇ ਤੇ ਜਾਂਦੇ ਰਹੇ ਹੋ, ਸਾਰਾ ਦੇਖਿਆ ਹਾਲਾਤ, ਉਹਨਾਂ ਨੂੰ ਮੁਆਵਜ਼ਾ ਕਦੋਂ ਤੱਕ ਆਉਣ ਦੀ ਸੰਭਾਵਨਾ ਹੈ?
ਅਕਸਰ ਗਰਦਾਵਰੀਆਂ ਚੱਲ ਰਹੀਆਂ ਨੇ ਜੀ, ਜਿੱਥੇ ਜਿੱਥੇ ਹੜ੍ਹਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ। ਜਿਵੇਂ ਹੁਣ ਵਿਧਾਨ ਸਭਾ ਜੇ ਹਲਕੇ ਸਮਰਾਲੇ ਦੀ ਗੱਲ ਕਰੀਏ, ਅਸੀਂ ਕਹਿ ਕੇ ਸਪੈਸ਼ਲ ਗਰਦਾਵਰੀ ਕਰਾਈ ਹੈ। ਕਈ ਜਗ੍ਹਾ ਪ੍ਰੋਬਲਮ ਦਰਿਆ ਵਾਲੀ ਤੋਂ ਵੱਖਰੀ ਪ੍ਰੋਬਲਮ ਆਈ ਆ ਵੀ ਜਿਹੜੀ ਜੀਰੀ ਆ ਉਹਦਾ ਨੁਕਸਾਨ ਨਹੀਂ ਹੋ ਰਿਹਾ, ਉਹ ਧਿਆਨ 'ਚ ਲਿਆਂਦੀ ਆ।
ਹਾਂਜੀ, ਬੋਨਾ ਵਾਇਰਸ ਆ ਰਿਹਾ ਤੇ ਦੂਜਾ ਵਾਇਰਸ ਆ ਰਿਹਾ ਜੀ,
ਸਾਨੂੰ ਇਹ ਆ ਵੀ ਜੇ ਬਿਲਕੁਲ ਜੀ, ਮੌਸਮ ਤੁਹਾਨੂੰ ਪਤਾ ਹੀ ਹੈ ਬੜਾ ਗਲਤ ਰਿਹਾ ਹੈ ਨਾ, ਰੌਂ ਰਿਹਾ ਤੇ ਉਹਦੀਆਂ ਗਰਦਾਵਰੀਆਂ ਚੱਲ ਰਹੀਆਂ ਨੇ ਤੇ ਉਹ ਜਦੋਂ ਵੀ ਉਸ ਹਿਸਾਬ ਨਾਲ ਦੀ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਊਗਾ।
ਜਿਹੜਾ ਬੋਨਾ ਵਾਇਰਸ ਦੀ ਜਾਂ ਹਲਦੀ ਵਾਇਰਸ ਦੀ ਚਪੇਟ ਹੈ, ਉਹਨਾਂ ਦੀ ਗਿਰਦਾਵਰੀ ਵੀ ਕਰਵਾਈ ਜਾਂਦੀ ਹੈ ਜੀ।
ਦੇਖੋ ਜੀ, ਸਾਰੀਆਂ ਚੀਜ਼ਾਂ ਸਰਕਾਰ ਦੇ ਧਿਆਨ 'ਚ, ਤੁਹਾਨੂੰ ਪਤਾ ਹੀ ਨੁਕਸਾਨ ਤਾਂ ਹੋਇਆ, ਪਰ ਸਪੈਸ਼ਲ ਗਰਦਾਵਰੀਆਂ ਜਿਹੜਾ ਨੁਕਸਾਨ ਹੜ੍ਹਾਂ ਕਾਰਨ ਹੋਇਆ, ਜਿਵੇਂ ਦਰਿਆ ਦੇ ਵਿੱਚ ਫਸਲਾਂ ਹੜ੍ਹ ਗਈਆਂ ਜਾਂ ਫਿਰ ਆਪਣੇ ਇੱਧਰ ਘੱਟ ਹੋਇਆ, ਬਾਕੀ ਸੁਲਤਾਨਪੁਰ ਸਾਈਡ ਜਾਂ ਹੋਰ ਹੋਏ ਨੁਕਸਾਨ, ਉਹਨਾਂ ਦੇ ਗਰਦਾਵਰੀਆਂ ਦੇ ਪਹਿਲ ਦੇ ਆਧਾਰ 'ਤੇ ਆ। ਬਾਕੀ ਇਹ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ, ਸਰਕਾਰ ਮਤਲਬ ਇਹ ਪੂਰਾ ਹੈਗਾ ਵੀ ਜੋ ਉਹਨਾਂ ਨੁਕਸਾਨ ਹੋਇਆ ਸੀ, ਵੱਧ ਤੋਂ ਵੱਧ ਉਹਨਾਂ ਨੁਕਸਾਨ ਦੀ ਜਿਹੜੀ ਪੂਰਤੀ ਆ ਉਹ ਕਰ ਸਕੀਏ। ਅੱਜ ਜਿਹੜੀ ਖਰੀਦ ਆ ਸਾਡੀ ਮੰਡੀ 'ਚ ਸ਼ੁਰੂਆਤ ਕਰਨ ਲੱਗਿਆ ਤੇ ਜਿਹੜੀ ਪਹਿਲੀ ਢੇਰੀ ਸੀਗੀ ਉਹ ਸਾਡਾ ਕਿਸਾਨ ਵੀਰ ਪਾਲ ਤੋਂ ਹਰਪਾਲ ਸਿੰਘ ਸਨ of Mehma Singh ਜੀ ਦੀ ਖਰੀਦ ਅਸੀਂ ਸ਼ੁਰੂ ਕਰਾਈ ਆ। ਤੇ ਮੈਂ ਤਾਂ ਇਹੀ ਕਹੂੰਗਾ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਜਦੀ ਸਰਕਾਰ ਆਈ ਆ ਤੇ ਤੁਹਾਨੂੰ ਪਤਾ ਹੀ ਹੈ ਵੀ ਨਾਲ ਦੀ ਨਾਲ ਚੁਕਾਈ ਵੀ ਹੁੰਦੀ ਰਹੀ ਆ ਤੇ ਪੇਮੈਂਟਾਂ ਵੀ ਪਈਆਂ ਤੇ ਨਾਲ ਕੋਈ ਬਾਰਦਾਨੇ ਪ੍ਰੋਬਲਮ ਨਹੀਂ ਆਈ ਕਦੇ। ਤੇ ਪਰ ਨਾਲ ਹੀ ਨਾਲ ਮੈਂ ਅਪੀਲ ਇਹ ਕਰੂੰਗਾ ਵੀ ਜਿੱਥੇ ਸਰਕਾਰ ਸਾਥ ਦੇਣ ਲੱਗੀ ਆ, ਉੱਥੇ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਜਿਹੜੀ ਜੀਰੀ ਹੈ ਕਾਹਲੀ ਨਾ ਕਰਿਓ, ਸੁਕਾ ਕੇ ਮੰਡੀ 'ਚ ਲੈ ਕੇ ਆਇਓ ਵੀ ਤਾਂ ਜੋ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਜਦੋਂ ਆਪਾਂ ਨਰਮ ਪੱਟ ਕੇ ਲੈ ਕੇ ਆਉਂਦੇ ਹਾਂ ਤੇ ਜੋ ਪਰੇਸ਼ਾਨੀ ਜਦੋਂ ਕਿਸਾਨ ਨੂੰ ਹੁੰਦੀ ਆ, ਉਹਦੇ ਨਾਲ ਦੁੱਖ ਸਾਨੂੰ ਵੀ ਹੁੰਦਾ ਤੇ ਆੜ੍ਹਤੀ ਭਾਈਚਾਰੇ ਨੂੰ ਵੀ ਹੁੰਦਾ। ਸਾਨੂੰ ਇਹੀ ਆ ਵੀ ਜਦੋਂ ਤੁਸੀਂ ਫਸਲ ਲੈ ਕੇ ਆਵੋ ਇੱਥੇ ਤੇ ਪੂਰੀ ਸੁਕਾ ਕੇ ਲੈ ਕੇ ਆਓ, ਬਾਕੀ ਸਾਡੀ ਗਰੰਟੀ ਆ। ਬਾਕੀ ਜਿਵੇਂ ਚਾਰ ਖਰੀਦ ਏਜੰਸੀਆਂ ਹੈਗੀਆਂ ਨੇ, ਇਹ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਤਰ੍ਹਾਂ ਦੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਇੱਥੇ, ਨਾ ਹੀ ਜਿਹੜੀ ਪੇਮੈਂਟ ਆ, ਜਿਵੇਂ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ, ਨਾਲ ਦੀ ਨਾਲ ਪੇਮੈਂਟ ਹੋਊਗੀ ਜੀ।
ਇੱਕ ਮੁਆਵਜ਼ੇ ਦੀ ਗੱਲ ਵੀ ਚੱਲੀ ਹੈ, ਜਿਹੜੇ ਦਰਿਆ ਦੇ ਅੰਦਰ ਨੁਕਸਾਨ ਹੈ, ਤੁਸੀਂ ਵੀ ਹੜ੍ਹਾਂ ਦੇ ਮੌਕੇ ਤੇ ਜਾਂਦੇ ਰਹੇ ਹੋ, ਸਾਰਾ ਦੇਖਿਆ ਹਾਲਾਤ, ਉਹਨਾਂ ਨੂੰ ਮੁਆਵਜ਼ਾ ਕਦੋਂ ਤੱਕ ਆਉਣ ਦੀ ਸੰਭਾਵਨਾ ਹੈ?
ਅਸਲ ਗਰਦਾਵਰੀਆਂ ਚੱਲ ਰਹੀਆਂ ਨੇ ਜੀ, ਜਿੱਥੇ ਜਿੱਥੇ ਹੜ੍ਹਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ। ਜਿਵੇਂ ਹੁਣ ਵਿਧਾਨ ਸਭਾ ਜੇ ਹਲਕੇ ਸਮਰਾਲੇ ਦੀ ਗੱਲ ਕਰੀਏ, ਅਸੀਂ ਕਹਿ ਕੇ ਸਪੈਸ਼ਲ ਗਰਦਾਵਰੀ ਕਰਾਈ ਹੈ। ਕਈ ਜਗ੍ਹਾ ਪ੍ਰੋਬਲਮ ਦਰਿਆ ਵਾਲੀ ਤੋਂ ਵੱਖਰੀ ਪ੍ਰੋਬਲਮ ਆਈ ਆ ਵੀ ਜਿਹੜੀ ਜੀਰੀ ਆ ਉਹਦਾ ਨੁਕਸਾਨ ਨਹੀਂ ਹੋ ਰਿਹਾ, ਉਹ ਧਿਆਨ 'ਚ ਲਿਆਂਦੀ ਆ।
ਹਾਂਜੀ, ਬੋਨਾ ਵਾਇਰਸ ਆ ਰਿਹਾ ਤੇ ਦੂਜਾ ਵਾਇਰਸ ਆ ਰਿਹਾ ਜੀ।
ਸਾਨੂੰ ਇਹ ਆ ਵੀ ਜੇ ਬਿਲਕੁਲ ਜੀ, ਮੌਸਮ ਤੁਹਾਨੂੰ ਪਤਾ ਹੀ ਹੈ ਬੜਾ ਗਲਤ ਰਿਹਾ ਹੈ ਨਾ, ਰੌਂਗ ਰਿਹਾ, ਤੇ ਉਹਦੀਆਂ ਗਰਦਾਵਰੀਆਂ ਚੱਲ ਰਹੀਆਂ ਨੇ ਤੇ ਉਹ ਜਦੋਂ ਵੀ ਉਸ ਹਿਸਾਬ ਨਾਲ ਦੀ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਊਗਾ।
ਜਿਹੜਾ ਬੋਨਾ ਵਾਇਰਸ ਦੀ ਜਾਂ ਹਲਦੀ ਵਾਇਰਸ ਦੀ ਚਪੇਟ ਦੇ ਉਹਨਾਂ ਦੀ ਗਿਰਦਾਵਰੀ ਵੀ ਕਰਵਾਈ ਜਾ ਰਹੀ ਹੈ ਜੀ।
ਦੇਖੋ ਜੀ, ਸਾਰੀਆਂ ਚੀਜ਼ਾਂ ਸਰਕਾਰ ਦੇ ਧਿਆਨ 'ਚ, ਤੁਹਾਨੂੰ ਪਤਾ ਹੀ ਨੁਕਸਾਨ ਤਾਂ ਹੋਇਆ, ਪਰ ਸਪੈਸ਼ਲ ਗਰਦਾਵਰੀਆਂ ਜਿਹੜਾ ਨੁਕਸਾਨ ਹੜ੍ਹਾਂ ਕਾਰਨ ਹੋਇਆ, ਜਿਵੇਂ ਦਰਿਆ ਦੇ ਵਿੱਚ ਫਸਲਾਂ ਹੜ੍ਹ ਗਈਆਂ ਜਾਂ ਫਿਰ ਆਪਣੇ ਇੱਧਰ ਘੱਟ ਹੋਇਆ, ਬਾਕੀ ਸੁਲਤਾਨਪੁਰ ਸਾਈਡ ਜਾਂ ਹੋਰ ਹੋਏ ਨੁਕਸਾਨ, ਉਹਨਾਂ ਦੇ ਗਰਦਾਵਰੀਆਂ ਦੇ ਪਹਿਲ ਦੇ ਆਧਾਰ 'ਤੇ ਆ। ਬਾਕੀ ਇਹ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ, ਸਰਕਾਰ ਮਤਲਬ ਇਹ ਪੂਰਾ ਹੈਗਾ ਵੀ ਜੋ ਉਹਨਾਂ ਨੁਕਸਾਨ ਹੋਇਆ ਸੀ, ਵੱਧ ਤੋਂ ਵੱਧ ਉਹਨਾਂ ਨੁਕਸਾਨ ਦੀ ਜਿਹੜੀ ਪੂਰਤੀ ਆ ਉਹ ਕਰ ਸਕੀਏ। ਅੱਜ ਜਿਹੜੀ ਖਰੀਦ ਆ ਸਾਡੀ ਮੰਡੀ 'ਚ ਅੱਜ ਸ਼ੁਰੂਆਤ ਕਰਨ ਲੱਗਿਆ ਤੇ ਜਿਹੜੀ ਪਹਿਲੀ ਢੇਰੀ ਸੀਗੀ ਉਹ ਸਾਡਾ ਕਿਸਾਨ ਵੀਰ ਪਾਲ ਤੋਂ ਹਰਪਾਲ ਸਿੰਘ ਸਨ of Mehma Singh ji ਦੀ ਖਰੀਦ ਅਸੀਂ ਸ਼ੁਰੂ ਕਰਾਈ ਆ। ਤੇ ਮੈਂ ਤਾਂ ਇਹੀ ਕਹੂੰਗਾ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਜਦੀ ਸਰਕਾਰ ਆਈ ਆ ਤੇ ਤੁਹਾਨੂੰ ਪਤਾ ਹੀ ਹੈ ਵੀ ਨਾਲ ਦੀ ਨਾਲ ਚੁਕਾਈ ਵੀ ਹੁੰਦੀ ਰਹੀ ਆ ਤੇ ਪੇਮੈਂਟਾਂ ਵੀ ਪਈਆਂ ਤੇ ਨਾਲ ਕੋਈ ਬਾਰਦਾਨੇ ਪ੍ਰੋਬਲਮ ਨਹੀਂ ਆਈ ਕਦੇ। ਤੇ ਪਰ ਨਾਲ ਹੀ ਨਾਲ ਮੈਂ ਅਪੀਲ ਇਹ ਕਰੂੰਗਾ ਵੀ ਜਿੱਥੇ ਸਰਕਾਰ ਸਾਥ ਦੇਣ ਲੱਗੀ ਆ, ਉੱਥੇ ਕਿਸਾਨ ਭਰਾਵਾਂ ਨੂੰ ਇਹੀ ਕਹੂੰਗਾ ਵੀ ਜਿਹੜੀ ਜੀਰੀ ਆ ਕਾਹਲੀ ਨਾ ਕਰਿਓ, ਸੁਕਾ ਕੇ ਮੰਡੀ 'ਚ ਲੈ ਕੇ ਆਇਓ, ਵੀ ਤਾਂ ਜੋ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਜਦੋਂ ਆਪਾਂ ਨਰਮ ਪੱਟ ਕੇ ਲੈ ਕੇ ਆਉਂਦੇ ਹਾਂ ਤੇ ਜੋ ਪਰੇਸ਼ਾਨੀ ਜਦੋਂ ਕਿਸਾਨ ਨੂੰ ਹੁੰਦੀ ਆ, ਉਹਦੇ ਨਾਲ ਦੁੱਖ ਸਾਨੂੰ ਵੀ ਹੁੰਦਾ ਤੇ ਆੜ੍ਹਤੀ ਭਾਈਚਾਰੇ ਨੂੰ ਵੀ ਹੁੰਦਾ। ਸਾਨੂੰ ਇਹੀ ਆ ਵੀ ਜਦੋਂ ਤੁਸੀਂ ਫਸਲ ਲੈ ਕੇ ਆਵੋ ਇੱਥੇ ਤੇ ਪੂਰੀ ਸੁਕਾ ਕੇ ਲੈ ਕੇ ਆਓ, ਬਾਕੀ ਸਾਡੀ ਗਰੰਟੀ ਆ। ਬਾਕੀ ਜਿਵੇਂ ਚਾਰ ਖਰੀਦ ਏਜੰਸੀਆਂ ਹੈਗੀਆਂ ਨੇ, ਇਹ ਸਾਰੇ ਪ੍ਰਬੰਧ ਮੁਕੰਮਲ ਨੇ, ਕਿਸੇ ਤਰ੍ਹਾਂ ਦੀ ਬਾਰਦਾਨੇ ਦੀ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ ਇੱਥੇ, ਨਾ ਹੀ ਜਿਹੜੀ ਪੇਮੈਂਟ ਆ, ਜਿਵੇਂ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ, ਨਾਲ ਦੀ ਨਾਲ ਪੇਮੈਂਟ ਹੋਊਗੀ ਜੀ।
ਇੱਕ ਮੁਆਵਜ਼ੇ ਦੀ ਗੱਲ ਵੀ ਚੱਲੀ ਹੈ, ਜਿਹੜੇ ਦਰਿਆ ਦੇ ਅੰਦਰ ਨੁਕਸਾਨ ਹੈ, ਤੁਸੀਂ ਵੀ ਹੜ੍ਹਾਂ ਦੇ ਮੌਕੇ ਤੇ ਜਾਂਦੇ ਰਹੇ ਹੋ, ਸਾਰਾ ਦੇਖਿਆ ਹਾਲਾਤ, ਉਹਨਾਂ ਨੂੰ ਮੁਆਵਜ਼ਾ ਕਦੋਂ ਤੱਕ ਆਉਣ ਦੀ ਸੰਭਾਵਨਾ ਹੈ?
ਅਸਲ ਗਰਦਾਵਰੀਆਂ ਚੱਲ ਰਹੀਆਂ ਨੇ ਜੀ, ਜਿੱਥੇ ਜਿੱਥੇ ਹੜ੍ਹਾਂ ਦਾ ਨੁਕਸਾਨ ਹੋਇਆ ਪੂਰੇ ਪੰਜਾਬ ਦੇ ਵਿੱਚ। ਜਿਵੇਂ ਹੁਣ ਵਿਧਾਨ ਸਭਾ ਜੇ ਹਲਕੇ ਸਮਰਾਲੇ ਦੀ ਗੱਲ ਕਰੀਏ, ਅਸੀਂ ਕਹਿ ਕੇ ਸਪੈਸ਼ਲ ਗਰਦਾਵਰੀ ਕਰਾਈ ਹੈ। ਕਈ ਜਗ੍ਹਾ ਪ੍ਰੋਬਲਮ ਦਰਿਆ ਵਾਲੀ ਤੋਂ ਵੱਖਰੀ ਪ੍ਰੋਬਲਮ ਆਈ ਆ ਵੀ ਜਿਹੜੀ ਜੀਰੀ ਆ ਉਹਦਾ ਨੁਕਸਾਨ ਨਹੀਂ ਹੋ ਰਿਹਾ, ਉਹ ਧਿਆਨ 'ਚ ਲਿਆਂਦੀ ਆ।
ਹਾਂਜੀ, ਬੋਨਾ ਵਾਇਰਸ ਆ ਰਿਹਾ ਤੇ ਦੂਜਾ ਵਾਇਰਸ ਆ ਰਿਹਾ ਜੀ।
ਸਾਨੂੰ ਇਹ ਆ ਵੀ ਜੇ ਬਿਲਕੁਲ ਜੀ, ਮੌਸਮ ਤੁਹਾਨੂੰ ਪਤਾ ਹੀ ਹੈ ਬੜਾ ਗਲਤ ਰਿਹਾ ਹੈ ਨਾ, ਰੌਂਗ ਰਿਹਾ, ਤੇ ਉਹਦੀਆਂ ਗਰਦਾਵਰੀਆਂ ਚੱਲ ਰਹੀਆਂ ਨੇ ਤੇ ਉਹ ਜਦੋਂ ਵੀ ਉਸ ਹਿਸਾਬ ਨਾਲ ਦੀ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਊਗਾ।
ਜਿਹੜਾ ਬੋਨਾ ਵਾਇਰਸ ਦੀ ਜਾਂ ਹਲਦੀ ਵਾਇਰਸ ਦੀ ਚਪੇਟ ਦੇ ਉਹਨਾਂ ਦੀ ਗਿਰਦਾਵਰੀ ਵੀ ਕਰਵਾਈ ਜਾ ਰਹੀ ਹੈ ਜੀ।
ਦੇਖੋ ਜੀ, ਸਾਰੀਆਂ ਚੀਜ਼ਾਂ ਸਰਕਾਰ ਦੇ ਧਿਆਨ 'ਚ, ਤੁਹਾਨੂੰ ਪਤਾ ਹੀ ਨੁਕਸਾਨ ਤਾਂ ਹੋਇਆ, ਪਰ ਸਪੈਸ਼ਲ ਗਰਦਾਵਰੀਆਂ ਜਿਹੜਾ ਨੁਕਸਾਨ ਹੜ੍ਹਾਂ ਕਾਰਨ ਹੋਇਆ, ਜਿਵੇਂ ਦਰਿਆ ਦੇ ਵਿੱਚ ਫਸਲਾਂ ਹੜ੍ਹ ਗਈਆਂ ਜਾਂ ਫਿਰ ਆਪਣੇ ਇੱਧਰ ਘੱਟ ਹੋਇਆ, ਬਾਕੀ ਸੁਲਤਾਨਪੁਰ ਸਾਈਡ ਜਾਂ ਹੋਰ ਹੋਏ ਨੁਕਸਾਨ, ਉਹਨਾਂ ਦੇ ਗਰਦਾਵਰੀਆਂ ਦੇ ਪਹਿਲ ਦੇ ਆਧਾਰ 'ਤੇ ਆ। ਬਾਕੀ ਇਹ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ, ਸਰਕਾਰ ਮਤਲਬ ਇਹ ਪੂਰਾ ਹੈਗਾ ਵੀ ਜੋ ਉਹਨਾਂ ਨੁਕਸਾਨ ਹੋਇਆ ਸੀ, ਵੱਧ ਤੋਂ ਵੱਧ ਉਹਨਾਂ ਨੁਕਸਾਨ ਦੀ ਜਿਹੜੀ ਪੂਰਤੀ ਆ ਉਹ ਕਰ ਸਕੀਏ।